ਉਹਨ ਬਠਿੰਡਾ ਦੇ ਟੈਕਸੀ ਡਰਾਈਵਰ ਨਹੀਂ ਲਗਾਉਣਗੇ ਹਿਮਾਚਲ ਦਾ ਟੂਰ ਕਿਹਾ ਲੋਕਾਂ ਨੂੰ ਦੇ ਰਹੇ ਆ ਸਲਾਹ ਜਾਓ ਜੰਮੂ ਕਸ਼ਮੀਰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਵਿਵਾਦਤ ਖਬਰਾਂ ਲੱਗ ਰਹੀਆਂ ਹਨ ਕਿਉਂਕਿ ਜੰਮੂ ਕਸ਼ਮੀਰ ਦੇ ਅੰਦਰ ਜਿਹੜੇ ਵੀ ਪੰਜਾਬ ਦੇ ਵਿੱਚੋਂ ਡਰਾਈਵਰ ਜਾਂਦੇ ਹਨ ਉਹਨਾਂ ਦੀ ਉੱਥੇ ਜਿੱਥੇ ਕਟਮਾਰਕ ਕੀਤੀ ਜਾਂਦੀ ਹੈ ਉੱਥੇ ਨਾਂ ਨਾਲ ਗੱਡੀਆਂ ਦੀ ਵੀ ਪੰਤੂਰਕ ਕੀਤੀ ਜਾਂਦੀ ਹੈ ਜਿਸ ਨੂੰ ਲੈ ਕੇ ਪੰਜਾਬ ਦੇ ਬਹੁਤ ਸਾਰੇ ਟੈਕਸੀ ਡਰਾਈਵਰਾਂ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਕੋਈ ਵੀ ਹੁਣ ਡਰਾਈਵਰ ਪੰਜਾਬ ਦਾ ਹਿਮਾਚਲ ਦਾ ਟੂਰ ਨਹੀਂ ਕਰੇਗਾ ਜਿਸ ਨੂੰ ਲੈ ਕੇ ਇਹਨਾਂ ਵੱਲੋਂ 8 ਜੁਲਾਈ ਨੂੰ ਮਹਾਲੀ ਦੇ ਵਿੱਚ ਇੱਕ ਵੱਡੀ ਮੀਟਿੰਗ ਵੀ ਰੱਖੀ ਗਈ ਹੈ ਤੇ ਉਸ ਦੇ ਵਿੱਚ ਵੀ ਕੋਈ ਅਹਿਮ ਫੈਸਲੇ ਹੋਣਗੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਵੀ ਸਾਡੇ ਕੋਲ ਕੋਈ ਠੰਡੇ ਇਲਾਕੇ ਵਿੱਚ ਜਾਣ ਦੀ ਗੱਲ ਕਰਦਾ ਤਾਂ ਅਸੀਂ ਉਹਨਾਂ ਨੂੰ ਜੰਮੂ ਕਸ਼ਮੀਰ ਵੱਲ ਜਾਣ ਦੀ ਸਲਾਹ ਦਿੰਦੇ ਆ ਕਿਉਂਕਿ ਜਦੋਂ ਅਸੀਂ ਹਿਮਾਚਲ ਜਾਂਦੇ ਆ ਤਾਂ ਉੱਥੇ ਸਾਡੇ ਜਿੱਥੇ ਕੁੱਟਮਰ ਕੀਤੀ ਜਾਂਦੀ ਹੈ ਉੱਥੇ ਨਾਂ ਨਾਲ ਸਾਡੀਆਂ ਗੱਡੀਆਂ ਦੀ ਵੀ ਭੰਤੋੜ ਕੀਤੀ ਜਾਂਦੀ ਹੈ ਅਸੀਂ ਹੁਣ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਬੱਸ ਸਟੈਂਡ ਸੌਰੀ ਰਿੰਗਾ ਕੋਲ ਦੀ ਨਿਡਰ ਅਸਵੀਨਾ ਜਿੱਥੇ ਸਾਰੀਆਂ ਹੀ ਗੱਡੀਆਂ ਖੜੀਆਂ ਹਨ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਹਿਮਾਚਲ ਦਾ ਕੋਈ ਵੀ ਟੂਰ ਨਹੀਂ ਕੀਤਾ ਜਾ ਰਿਹਾ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਹਿਮਾਚਲ ਇੱਕ ਵੀ ਗੱਡੀ ਨਹੀਂ ਭੇਜਦੇ ਤੇ ਨਾ ਹੀ ਅਸੀਂ ਆਪ ਜਾ ਰਹੇ ਹਾਂ ਕਿਉਂਕਿ ਉੱਥੇ ਗੱਡੀਆਂ ਦੀ ਜਿੱਥੇ ਭੰਤੋੜ ਕੀਤੀ ਜਾਂਦੀ ਹੈ ਉੱਥੇ ਨਾਲ-ਨਾਲ ਡਰਾਈਵਰਾਂ ਦੀ ਵੀ ਕੁਟਮਾਰ ਕੀਤੀ ਜਾਂਦੀ ਹੈ ਹਾਂਜੀ ਨਾਮ ਤੁਹਾਡਾ ਰਾਜੀ ਸਿੰਘ ਕਿਹੜਾ ਸਟੈਂਡ ਹੈ ਲੈਫਟ ਜੰ ਆਮ ਆਪਾਂ ਅੱਜ ਜਾਣਦੇ ਕਿ ਨਹੀਂ ਜਾਂਦੇ ਇਸ ਟਾਈਮ ਪਹਿਲਾਂ ਜਾਂਦੇ ਸੀ ਹੁਣ ਨਹੀਂ ਜਾਂਦੇ ਹੁਣ ਕਿਉਂ ਨਹੀਂ ਜਾਂਦੇ ਕਾਰਨ ਕੀ ਹੈ ਹਾਂ ਕਿਉਂਕਿ ਰਲਕੋ ਗੱਡੀਆਂ ਭੰਦੇ ਆ ਬਦਮਾਸ਼ੀ ਕਰਦੇ ਆ ਸਾਡੇ ਪੰਜਾਬ ਦੀਆਂ ਗੱਡੀਆਂ ਬਹੁਤ 많ਤੀਆਂ ਜੀ ਇਸ ਕਰਕੇ ਸਭ ਨੂੰ ਕਹਿੰਦੇ ਵੀ ਮਨਾਲੀ Shimla ਜਾਓ ਨਾ ਇਹ ਜਾਣਾ ਤਾਂ ਰਿਸ਼ੀ ਸ਼੍ਰੀਨਗਰ ਜਾਓ ਠੀਕ ਆ ਕਿੰਨੇ ਤਰੋਂ ਕਿ ਨਹੀਂ ਜਾਂਦੇ ਹਨ ਹੋ ਗਿਆ ਮੀਨਾ ਉਹਨਾਂ ਦੇ ਦੋ tane ਗੱਡੇ ਕੈਨਸਲ ਕੀਤੇ ਆ ਜੀ ਤੇ ਕਦੋਂ ਤੋਂ ਹਾਲਾਤ ਬਣੇ ਜੇ ਗੱਲ ਕਰੀਏ ਇਹ ਹੋ ਕੇ ਕੱਟੋ-ਕੱਟ ਵੀ ਹਨ 4 ਮਹੀਨੇ ਕਿੰਨੇ ਗੱਡੀਆਂ ਵੀ ਹੋਣ ਦੀ ਹੁਣ ਤੱਕ 50 ਰੁਪਏ ਦੀ ਗੱਡੀਆਂ ਘੱਟ ਤੋਂ ਘੱਟ 5 ਹਣੇ ਮੈਂ 50 ਦੇ ਨੇੜੇ ਦੇ ਕੋਈ ਖੜੀ ਆ ਗੱਡੀ ਉਹਦੇ ਸ਼ੀਸ਼ੇ ਭੰਨ ਕੇ ਬਦਮਾਸ਼ੀ ਕਰਦੇ ਆ ਪਯਾਵਨ ਨੰਬਰ ਦੀ ਗੱਡੀ ਸੀ ਸੀ ਬੰਦਾ ਜਿੱਦਾਂ ਕਿ ਮੋਰੂ ਦੇ ਗਏ ਪਯਾਵਨ ਨੰਬਰ ਹਰਿਆਣਾ ਨੰਬਰ ਆ ਜਿਹੜੀ ਵੀ ਵਾਰ ਦੇ ਟੂਰਿਸਟ ਗੱਡੀ ਜਾਂਦੀ ਆ ਕੋਈ ਵੀ ਮਾੜਾ ਮੋਟਾ ਡਰਾਈਵਰ ਨੂੰ ਉਹ ਛੱਟ ਲੈਂਦੇ ਆ ਬਸ ਫੜ ਕੇ ਕੁਝ ਨਹੀਂ ਪੁੱਛਦੇ ਉਹ ਉਹ ਮਕਲਾ ਬਨਵਾਸੀ ਕਰ ਦਿਆ ਕਹਿਣ ਦਾ ਬਾਵਾ ਉਹਦੇ ਲੋਕਲ ਆ ਜਿਹੜੇ ਮੈਂ ਮੋੜਾ ਜਿਹੜਾ ਸਟੈਂਡ ਆ ਮੈਂ ਨਾ ਮੇਜਰ ਸਿੰਘ ਆ ਜੀ ਸਾਡੇ ਸਟੈਂਡ ਨਾਲ ਫਰੈਂਡ ਟੂ ਟ੍ਰੈਵਲ ਆ ਜੀ ਬਠੰਡੇ ਰਹਿੰਦੇ ਨੇ ਜੀ ਅਸੀਂ ਠੀਕ ਆ ਜੀ ਹਿਮਾਚਲ ਦੇ ਜੇ ਆਪਾਂ ਗੱਲ ਕਰੀਏ ਟੂਰ ਤੇ ਇਸ ਟਾਈਮ ਤੋਂ ਜਾਣੀ ਤੇ ਜਾਂਦੇ ਸੀ ਮਾਚੜੀ ਹੁਣ ਤਾਂ ਬੰਦ ਕੀਤਾ ਜੀ ਆ ਜਦੋਂ ਦਾ ਵੋਟਾਂ ਤੋਂ ਬਾਅਦ ਜੀ ਠੀਕ ਹੈ ਜਦੋਂ ਕੰਗਣਾ ਦਾ ਕੋਈ ਰੋਲਾ ਚੱਲਿਆ ਸੀਗਾ ਉਸ ਤੋਂ ਬਾਅਦ ਜਿਹੜੇ ਮਾਚੜੀ ਐ ਉਹ ਸਾਡੀ ਗੱਡੀਆਂ ਦੀ ਤੋੜਪਨ ਬਾਲੀ ਕਰਦੇ ਆ ਜੀ ਠੀਕ ਐ ਹਸਤਾ ਮਾਟੋ ਜਾ ਕੇ ਕੋਈ ਕੁਝ ਨਹੀਂ ਫਤ ਸਵਾਰੀ ਜੇ ਕੋਈ ਆਉਂਦੀ ਵੀ ਆਸ ਤੇ ਹੀ ਕਹਿੰਨੇ ਤੁਸੀਂ ਮਾਚੜ ਨਾ ਜਾਓ ਜਾਣਾ ਤਾਂ ਤੁਹਾਡਾ ਆਪਣਾ ਰਿਸਕ ਐ ਫਿਰ ਵੀ ਤੁਸੀਂ ਜਾਣਾ ਹੈ ਟੂਰ ਤੇ ਅਸੀਂ ਸ਼੍ਰੀਨਗਰ ਜੰਮੂ ਇਹ ਸਾਈਡ ਘੁੰਮ ਕੇ ਆਉਂਦੇ ਆਂ ਕਾਰਨ ਕਿ ਇਹ ਕਿਉਂ ਹੰਤ ਕਰਦੇ ਸਭ ਪੰਨ ਤੋੜ ਤਾ ਕਰਦੇ ਜੀ ਬਸ ਉਥੂ ਦੇ ਲੋਕ ਐ ਲੋਕਲ ਉਹ ਕਹਿੰਦੇ ਵੀ ਸਾਡਾ ਕੰਮ ਚੱਲੇ ਤੇ ਉਧਰੋਂ ਪਹਿਲਾਂ ਵੀ ਸਾਡੀਆਂ ਗੱਡੀਆਂ ਮੰਡਾਲੀ ਜਾਂਦੀਆਂ ਸੀ ਅਰ ਤਾਂਗ ਨਹੀਂ ਜਾਂਦੀਆਂ ਸੀ ਸਾਨੂੰ ਪਾਸਿੰਗ ਨਹੀਂ ਮਿਲਦੀ ਸੀਗੀ ਹੁਣ ਪਾਸਿੰਗ ਮਿਲਣ ਲੱਗੀ ਸੀਗੀ ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੀਆਂ ਗੱਡੀਆਂ ਪਾਸਿੰਗ ਲੈ ਕੇ ਉੱਪਰ ਜਾਂਦੀਆਂ ਐ ਇਸ ਕਰਕੇ ਉਹਨਾਂ ਨੇ ਕੀਤਾ ਐ ਜੀ ਕੀ ਨਾਮ ਆ ਤੁਹਾਡਾ ਕਿਹੜਾ ਸਟਾਫ ਮੈਂ ਬਰਿੰਦਰ ਸਿੰਘ ਐ ਜੀ ਫਰੈਂਸ ਟੂ ਟ੍ਰੈਵਲ ਲੈਫਟ ਚੌਂਕਾ ਗੱਲ ਕਰੀਏ ਕਰਮਾ ਮਾਰਕੀਟ ਅ ਮਿਸ਼ਕਰਨਾ ਟੂਰ ਐਂਡ ਟਰੈਵਲ ਟੂਰ ਸਟਾਲ ਇਕੱਠੇ ਆ ਸਾਡੇ ਜੀ ਜਾਨ ਕਰੀਏ ਇਸ ਤੋਂ ਪਹਿਲਾਂ ਤੁਸੀਂ ਹਿਮਾਚਲ ਜਾਂਦੇ ਹੋ ਟੂਰ ਤੇ ਅੱਜ ਕੱਲ ਕਿਉਂ ਨਹੀਂ ਜਾਂਦੇ ਕਾਰ ਰੱਖੀ ਦੇ ਉੱਥੋਂ ਦੇ ਵੀਰੇ ਹਾਲਾਤ ਐਜੇ ਕੀਤੇ ਸਾਨੂੰ ਜਾਣਾ ਬੰਦ ਕਰਨਾ ਪੈਗਾ ਉਥੇ ਛੜਿਆ ਗੱਡੀਆਂ ਨੁਕਸਾਨ ਕਰਦੇ ਆ ਟੂਰਪਾਂ ਨਗਰੀ ਜਾਂਦੇ ਆ ਕਿ ਡਰਾਈਵਰਾਂ ਦੀ ਕੁੱਟਮਾਰ ਕਰੀ ਜਾਂਦੇ ਆ ਊਟੂ ਚੰਗਾ ਵੀ ਨਾ ਹੀ ਜਾਂਗੇ ਨੁਕਸਾਨ ਕਰਾਉਣ ਨਾਲ ਤਾਂ ਕਾਰਨ ਕੀ ਐ ਕਿਉਂ ਕਾਰਨ ਤਾਂ ਵੀ ਜਿਹੜੇ ਕਰ ਰਿਹਾ ਉਹਨਾਂ ਨੂੰ ਪਤਾ ਵੀ ਉਹ ਕੌਣ ਆ ਸ਼ਰਾਰਤੀ ਐ ਜਾਂ ਕਿਉਂ ਕਰ ਰਿਹਾ ਉਹ ਸਾਰਾ ਹਿਮਾਚਲ ਤਾਂ ਨਹੀਂ ਮਾਰਾ ਕੁਝ ਲੋਕ ਐਡੇ ਕਰੀ ਜਾਂਦੇ ਆ ਕਿ ਭੜਕਾਉ ਬੋਲ ਰਹੇ ਆ ਕਿ ਕਲਸਤਾਨੀ ਆਏ ਸਾਰਾ ਪੰਜਾਬ ਖਾਲਸਤਾਨੀਆਂ ਨੇ ਵਿੱਚ ਹਿੰਦੂ ਵੀ ਰਹਿੰਦੇ ਆ ਮੁਸਲਮਾਨ ਵੀ ਰਹਿੰਦੇ ਆ ਪਰ ਇਹ ਕਲਸਤਾਨੀ ਤਾਂ ਨਹੀਂ ਪਰ ਉਹ ਖਾਲਸਤਾਨੀ ਕਹਿ ਕੇ ਸਾਰਿਆਂ ਨੂੰ ਬਦਨਾਮ ਕਰ ਰਹੇ ਇਹ ਹਾਲਾਤ ਕਦੋਂ ਨਹੀਂ ਬਣਿਆ ਜੀ ਉਹ ਕੁਝ ਟਾਈਮ ਹੀ ਹੈ ਜੀ ਹੁਣੇ ਥੋੜਾ ਜਿਹਾ ਚੰਗਾ ਜੋਂ ਦਾ ਸਰਕਾਰਾਂ ਬਦਲੀਆਂ ਤੇ ਜਾਂ ਫੋਟਾਂ ਤੋਂ ਬਾਅਦ ਬਾਅਦ ਆਉਣ ਲੱਗਾ ਉਹ ਤੋਂ ਪਹਿਲਾਂ ਕੋਈ ਚੱਕਰ ਨਹੀਂ ਸੀ ਗਿਆ ਹੁਣ ਦੇਖ ਕੇ ਛੋਟੇ ਕਿਹੜੇ ਆਉਂਦੇ ਮੰਨ ਲਓ ਹਮਾਚਲ ਜਾਣਾ ਫਿਰ ਛੇੜੀ ਵਿੱਚ ਪੁੱਟ ਜੀ ਅਸੀਂ ਹੋਰ ਕਹਿਦੇ ਨਹੀਂ ਹੋਰ ਜਿਹੜਾ ਚਲੇ ਜਾਓ ਹਮਾਚਲ ਨਹੀਂ ਜੇ ਜਾਣਾ ਤਾਂ ਅਗਲੇ ਦੀ ਮਰਜ਼ ਕਟਮਾਰੀ ਹੋਈ ਨੇ ਪ੍ਰਾਈਵੇਟਾਂ ਨੇ ਹੋਈ ਜਾਂਦੀ ਐ ਟੈਕਸੀਆਂ ਨੇ ਹੋਈ ਜਾਂਦੀ ਐ ਇਸ ਸਮੇਂ ਵੀ ਕੋਈ ਮੀਟਿੰਗ ਨਹੀਂ ਰੱਖੀ ਗਈ ਐ ਆਨਲਾਈਨ ਨਹੀਂ 8 ਤਰੀਕ ਨੂੰ ਮੁਹਾਲੀ ਆਈ ਕੀ ਫੈਸਲਾ ਹੋਸਾ ਡਾਕਟਰ ਉਹਦਾ ਯੋਥੇ ਮੀਟਿੰਗ ਜਿਹਾ ਚੱਲੂਗਾ ਜਾ ਕੇ ਕੀ ਬੰਦ ਹੈਗਾ ਕੀ ਫੈਸਲਾ ਲੈਂਦੇ ਆ ਕਿਹਨੇ ਕੈ ਡਰਾਈਵਰ ਜੀ ਆਪਾਂ ਗੱਲ ਕਰੀਏ ਕਿ ਮੇਰਾ ਕਟਮਾਰ ਕੀਤੀ ਗਈ ਗੱਡੀਆਂ ਨੇ 15 15 20 ਦੇ ਤਕਰੀਬਨ ਹੁਣੇ ਹੀ ਹੁਣ ਤੋਂ ਤੁਸੀਂ ਜਾਣ ਯਾਰ ਬਿਲਕੁਲ ਬੰਦ ਕੀਤਾ ਵੈ ਜੀ ਬਿਲਕੁਲ